ਹੈ ਤੇ ਅੱਜ international yoga day ਹੈ ਤੇ ਵੱਖ-ਵੱਖ ਤਰੀਕੇ ਨਾਲ ਦੇਸ਼ ਤੇ ਦੁਨੀਆ 'ਚ ਆ ਕੌਮਾਂਤਰੀ ਯੋਗ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਆਮ ਲੋਕਾਂ ਦੇ ਨਾਲ ਯੋਗ ਕਰ ਰਹੇ ਨੇ ਕੇਂਦਰ ਸਰਕਾਰ ਦੇ ਤਮਾਮ ਮੰਤਰੀ ਤੇ ਜੰਮੂ ਕਸ਼ਮੀਰ 'ਚ ਡਲ ਲੇਕ ਦੇ ਨੇੜੇ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਵੀ ਯੋਗ ਕੀਤਾ ਜਾਏਗਾ। ਯੋਗ ਦੇ ਰਾਹੀਂ ਫਿਟ ਰਹਿਣ ਦਾ ਮੰਤਰ ਜੋ ਹੈ ਉਹ ਦਿੱਤਾ ਜਾ ਰਿਹਾ ਹੈ ਤੇ ਅੱਜ ਦੇਸ਼ ਭਰ 'ਚ ਮਨਾਇਆ ਜਾ ਰਿਹਾ ਹੈ ਇੰਟਰਨੈਸ਼ਨਲ ਯੋਗ ਦਿਹਾੜਾ, ਯਾਨੀ ਕਿ international yoga day. ਆਮ ਲੋਕਾਂ ਦੇ ਨਾਲ ਜੋ ਕੇਂਦਰ ਦੇ ਮੰਤਰੀ ਨੇ ਉਹ ਵੱਖ-ਵੱਖ ਥਾਵਾਂ ਤੇ ਯੋਗ ਕਰ ਰਹੇ ਨੇ, ਯੋਗਾ ਕਰ ਰਹੇ ਨੇ। ਜੰਮੂ ਕਸ਼ਮੀਰ 'ਚ ਕੁਝ ਹੀ ਦੇਰ 'ਚ ਡਲ ਲੇਕ ਨੇੜੇ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਵੀ ਯੋਗ ਕੀਤਾ ਜਾਏਗਾ। ਯੋਗ ਦੇ ਰਾਹੀਂ ਫਿਟ ਰਹਿਣ ਦਾ ਮੰਤਰ ਜੋ ਹੈ ਉਹ ਦਿੱਤਾ ਜਾ ਰਿਹਾ। ਅੱਜ 10ਵਾਂ ਯੋਗ ਦਿਹਾੜਾ ਹੈ। ਪੀਐਮ ਨਰਿੰਦਰ ਮੋਦੀ ਸ਼੍ਰੀਨਗਰ ਆਲਰੇਡੀ ਪਹੁੰਚ ਚੁੱਕੇ ਨੇ, ਕੱਲ੍ਹ ਉਹ ਪਹੁੰਚੇ ਸੀਗੇ ਤੇ ਡਲ ਝੀਲ ਦੇ ਨੇੜੇ ਉਹਨਾਂ ਦੇ ਵੱਲੋਂ ਯੋਗ ਕੀਤਾ ਜਾਏਗਾ। ਦੱਸ ਕਿ ਸ਼ੇਰੇ ਕਸ਼ਮੀਰ ਇੰਟਰਨੈਸ਼ਨਲ ਕਨਵੈਨਸ਼ਨ ਸੈਂਟਰ ਚ ਪਹੁੰਚਣਗੇ ਤੇ ਉਹਨਾਂ ਦੇ ਵੱਲੋਂ ਯੋਗ ਕੀਤਾ ਜਾਏਗਾ, ਲੇਕਿਨ ਬਾਰਿਸ਼ ਦੀ ਵਜ੍ਹਾ ਨਾਲ ਇਸ ਦੇ ਨਾਲ ਕੁਝ ਦੇਰੀ ਹੋ ਚੁੱਕੀ ਹੈ ਤੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿ international yoga day ਵੱਖ-ਵੱਖ ਤਰੀਕੇ ਨਾਲ ਮਨਾਇਆ ਜਾ ਰਿਹਾ। ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਉਮੇਸ਼ ਸ਼ਰਮਾ ਮੌਜੂਦ ਨੇ। ਉਮੇਸ਼, ਅੱਜ international yoga day ਹੈ ਤੇ ਵੱਖ-ਵੱਖ ਤਰੀਕੇ ਦੇ ਨਾਲ ਅਸੀਂ ਜਾਣਨਾ ਚਾਹਾਂਗੇ ਕਿਸ ਕਿਸਮ ਦੇ ਨਾਲ ਲੋਕਾਂ 'ਚ ਜੋਸ਼ ਹੈ, ਉਤਸ਼ਾਹ ਹੈ ਆਪਣੇ ਆਪ ਨੂੰ ਫਿਟ ਰੱਖਣ ਦਾ ਤੇ ਕਿਸ ਤਰੀਕੇ ਨਾਲ ਮਨਾਇਆ ਜਾ ਰਿਹਾ international yoga day.
ਬਿਲਕੁਲ, ਮੈਂ ਇਸ ਟਾਈਮ ਰੌਕ ਗਾਰਡਨ, ਜਿਹੜਾ ਚੰਡੀਗੜ੍ਹ ਦਾ ਫੇਮਸ, ਵਰਲਡ ਫੇਮਸ ਰੌਕ ਗਾਰਡਨ ਹੈ, ਉੱਥੇ ਮੌਜੂਦ ਹਾਂ ਔਰ ਮੈਂ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦਾਂ ਕਿ ਤੁਸੀਂ ਰੌਕ ਗਾਰਡਨ ਵਿੱਚ, ਕਿਉਂਕਿ ਜਿਹੜਾ ਯੂਟੀ ਐਡਮਿਨਿਸਟ੍ਰੇਸ਼ਨ ਦਾ ਪ੍ਰੋਗਰਾਮ ਹੈ ਉਹ ਇੱਥੇ ਹੋ ਰਿਹਾ ਹੈ। ਹਮੇਸ਼ਾ ਦੀ ਤਰ੍ਹਾਂ 10ਵਾਂ ਇੰਟਰਨੈਸ਼ਨਲ ਯੋਗ ਡੇ ਹੈ ਔਰ ਜਿਹੜੇ ਤੁਸੀਂ ਮੇਰੇ ਪਿੱਛੇ ਤਸਵੀਰ ਦੇਖ ਰਹੇ ਹੋ ਬੱਚੇ ਦੀ, ਇੱਕ ਵੀਲ ਚੇਅਰ ਤੇ ਬੱਚਾ ਤੁਸੀਂ ਦੇਖੋ ਬੈਠਾ ਹੋਇਆ ਹੈ ਔਰ ਸਟੂਡੈਂਟਸ ਨੇ, ਇਹ ਸਟੂਡੈਂਟਸ ਖਾਸ ਨੇ, ਇਹ ਹੈਗੇ ਗਵਰਨਮੈਂਟ ਰਿਹੈਬ ਇੰਸਟੀਚਿਊਟ ਹੈ ਸੈਕਟਰ 31 ਦੇ, ਉੱਥੇ ਦੇ ਸਟੂਡੈਂਟਸ ਨੇ। ਯਾਨੀ ਕਿ ਦਿਵਿਆਂਗ ਹੋਣ ਭਾਵੇਂ ਆਮ ਲੋਕ ਹੋਣ, ਉਹ ਯੋਗ ਦਾ ਮਹੱਤਵ ਜਿਹੜਾ ਹੈ, ਯੋਗ ਦਾ ਜਿਹੜਾ ਇੱਕ ਮੁਹਿੰਮ ਹੈ, ਉਹਦੇ ਵਿੱਚ ਵਾਧਾ ਨਜ਼ਰ ਆਉਂਦਾ ਹੈ। ਔਰ ਤੁਸੀਂ ਦੇਖੋ ਕਿ ਜਦੋਂ ਇੱਕ ਵੀਲ ਚੇਅਰ ਤੇ ਤਸਵੀਰਾਂ ਮੈਂ ਇਸ ਕਰਕੇ ਦਿਖਾ ਰਿਹਾ ਕਿ ਬੜੀ ਅਹਿਮ ਤਸਵੀਰ ਹੈ ਕਿ ਇਹ ਜਿਹੜੇ ਸਟੂਡੈਂਟਸ ਨੇ, ਇਹ ਸੈਕਟਰ 31 ਇੱਕ ਰਿਹੈਬ ਸੈਂਟਰ ਹੈ ਜਿਹਦੇ ਵਿੱਚ ਦਿਵਿਆਂਗਾਂ ਨੂੰ ਰਿਹੈਬ ਕਰਾਇਆ ਜਾਂਦਾ ਹੈ ਔਰ ਉਹਦੇ ਵਿੱਚ ਯੋਗਾ ਵੀ ਸ਼ਾਮਿਲ ਹੈ। ਪਿਛਲੇ ਕੁਝ ਸਾਲਾਂ ਤੋਂ ਯੋਗਾ ਇੱਕ ਜਰੀਆ ਬਣ ਚੁੱਕਿਆ ਹੈ, ਚਾਹੇ ਲੋਕਾਂ ਦਾ ਜੋਸ਼ ਹੋਏ, ਲੋਕਾਂ ਦੀ ਬਿਮਾਰੀਆਂ 'ਚ ਹੋਏ, ਇੱਕ ਸਬਲ ਪ੍ਰਦਾਨ ਕਰਨ ਦੀ ਗੱਲ ਹੋਏ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਤਸਵੀਰ ਨੇ। ਉਸ ਤੋਂ ਬਾਅਦ ਮੈਂ ਸਟੇਜ ਦਾ ਵੀ ਰੁਖ ਕਰਾਂਗਾ ਕਿ ਜਿੱਥੇ ਗਵਰਨਰ, ਪੰਜਾਬ ਦੇ ਜਿਹੜੇ ਗਵਰਨਰ ਨੇ ਬਨਵਾਰੀ ਲਾਲ ਪੁਰੋਹਿਤ ਬੈਠੇ ਹੋਏ ਨੇ। ਉਹ ਸਾਹਮਣੇ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਨੇ ਔਰ ਪੰਜਾਬ ਦੇ ਗਵਰਨਰ ਨੇ ਬਨਵਾਰੀ ਲਾਲ ਪੁਰੋਹਿਤ। ਇੱਥੇ ਤਸਵੀਰ ਦੇਖ ਰਹੇ ਹੋ, ਬਨਵਾਰੀ ਲਾਲ ਪੁਰੋਹਿਤ ਬੈਠੇ ਹੋਏ ਨੇ, ਸਪੀਚ ਦੇ ਕੇ ਹਟੇ ਨੇ। ਉਸ ਤੋਂ ਬਾਅਦ ਜਿਹੜਾ ਇੱਥੇ ਅੱਗੇ ਇੱਕ ਬੈਰੀਕੇਡ ਬਣਿਆ ਹੋਇਆ, ਮੈਂ ਕਹਾਂਗਾ ਥੋੜਾ ਜਿਹਾ ਇਹਨੂੰ ਕਰਕੇ ਦਿਖਾਓ। ਇਹ ਅੱਗੇ ਡੀਸੀ ਹੋਣ ਔਰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਬਾਕੀ ਜਿਹੜੇ ਆਫੀਸਰਸ ਹੋਣ, ਉਹ ਇੱਥੇ ਬੈਠੇ, ਉਹ ਵੀ ਯੋਗਾ ਕਰ ਰਹੇ ਨੇ। ਇਹ ਤਾਂ ਤਸਵੀਰ ਹੋ ਗਈ ਔਰ ਇਹ ਤੋਂ ਇੱਕ ਹੋਰ ਤਸਵੀਰ ਦਿਖਾਵਾਂਗੇ ਕਿ ਓਵਰਆਲ ਰੋਕ ਗਾਰਡਨ ਦੀ ਇੱਕ ਤਸਵੀਰ ਮੈਂ ਕਹਾਂਗਾ ਉਹ ਵੀ ਦਿਖਾਈ ਜਾਏ ਕਿ ਜਿਹੜੇ ਵੱਡੇ ਲੈਵਲ ਤੇ ਪ੍ਰੋਗਰਾਮ ਹੁੰਦਾ ਹੈ ਔਰ ਵਲੰਟੀਅਰਸ ਹੋਣ ਜਿਹੜੇ ਯੋਗਾ ਦੇ, ਉਹ ਇੱਥੇ ਮੌਜੂਦ ਨੇ, ਬੱਚੇ ਮੌਜੂਦ ਨੇ, ਬਜ਼ੁਰਗ ਮੌਜੂਦ ਨੇ, ਜਵਾਨ ਹੋਣ, ਹਰ ਇੱਕ ਵਰਗ ਯੋਗਾ ਡੇ ਤੇ ਆਪਣੀ ਸ਼ਮੂਲੀਅਤ ਦੇ ਰਿਹਾ ਇੱਥੇ। ਔਰ ਵੱਡੇ ਪੱਧਰ ਤੇ ਤੁਸੀਂ ਦੇਖ ਰਹੇ ਹੋ ਕਿ ਕਾਫੀ ਲੋਕ ਇੱਥੇ ਸਵੇਰ ਤੋਂ ਹੀ ਯੋਗਾ ਕਰ ਰਹੇ ਨੇ। ਤਸਵੀਰਾਂ ਬੜੀ ਆਪਣੇ ਆਪ ਵਿੱਚ ਅਲੱਗ ਨੇ, ਆਪਣੇ ਆਪ ਵਿੱਚ ਅਹਿਮ ਨੇ ਔਰ ਵੇਟ ਹੋ ਰਹੀ ਹੈ ਪ੍ਰਧਾਨ ਮੰਤਰੀ ਮੋਦੀ ਦੀ ਕਿ ਉਹ ਜਦੋਂ ਯੋਗ ਸ਼ੁਰੂ ਹੋਏ ਤਾਂ ਫਿਰ ਉਸ ਤੋਂ ਬਾਅਦ ਬਾਕੀ ਪ੍ਰੋਟੋਕੋਲ ਹੈ। ਔਰ ਤਸਵੀਰਾਂ ਤੁਸੀਂ ਦੇਖੋ ਕਿ ਪੂਰਾ ਜਿਹੜਾ ਯੋਗ ਆਸਨ ਨੇ, ਕਿਰਿਆ, ਯੋਗ ਕਿਰਿਆ ਨੇ, ਉਹ ਸ਼ੁਰੂ ਹੋ ਚੁੱਕੀ ਹੈ ਇੱਥੇ ਔਰ ਉਹਦੇ ਵਿੱਚ ਸਾਰੇ ਲੋਕ ਪਾਰਟਿਸਿਪੇਟ ਕਰਦੇ ਨਜ਼ਰ ਆ ਰਹੇ ਨੇ। ਦੂਰ ਤੱਕ ਜੇ ਤੁਹਾਨੂੰ ਤਸਵੀਰ ਵੀ ਦਿਖਾਈ ਜਾਏ, ਤੁਹਾਨੂੰ ਹਰੇਕ ਚਿਹਰਾ ਯੋਗ ਕਰਦਾ ਹੋਇਆ ਦਿਖਾਈ ਦੇਗਾ। ਔਰ ਇੰਟਰਨੈਸ਼ਨਲ ਯੋਗਾ ਡੇ, ਇਹ ਉਹ ਵਲੰਟੀਅਰਸ ਨੇ ਜਿਹੜੇ ਰੂਟੀਨ 'ਚ ਯੋਗਾ ਕਰਦੇ ਨੇ, ਸਿਰਫ ਯੋਗਾ ਡੇ ਤੇ ਨਹੀਂ, ਬਾਕੀ ਰੂਟੀਨ 'ਚ ਵੀ ਇਹਨਾਂ ਦੀ ਲਾਈਫ 'ਚ ਇਹ ਯੋਗਾ ਜਿਹੜਾ ਹੈ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਹੈ। ਔਰ ਜਿਹੜੀ ਸਕਰੀਨ ਇੱਥੇ ਲਾਈ ਗਈ ਹੈ, ਕਾਫੀ ਸਕਰੀਨਾਂ ਲਾਈ ਗਈਆਂ ਨੇ। ਸਕਰੀਨ 'ਚ ਤੁਸੀਂ ਚੰਡੀਗੜ੍ਹ ਪ੍ਰਸ਼ਾਸਨ ਦੇ ਅਧਿਕਾਰੀ ਨੇ, ਡੀਸੀ ਨੇ ਔਰ ਐਡਵਾਈਜ਼ਰ ਨੇ, ਜਿੱਦਾਂ ਤੁਸੀਂ ਸਕਰੀਨ 'ਚ ਦੇਖ ਰਹੇ ਹੋ, ਇਹ ਜਿਹੜੀ ਤਸਵੀਰ ਹੈ ਸਕਰੀਨ ਦੀ, ਇਹਦੇ ਵਿੱਚ ਤੁਸੀਂ ਚੰਡੀਗੜ੍ਹ ਦੇ ਜਿਹੜੇ ਐਡਵਾਈਜ਼ਰ ਨੇ ਰਾਜੀਵ ਵਰਮਾ ਔਰ ਉਹਨਾਂ ਦੇ ਨਾਲ ਡੀਸੀ ਨੇ ਚੰਡੀਗੜ੍ਹ ਦੇ, ਯਾਨੀ ਕਿ ਚੰਡੀਗੜ੍ਹ ਦੇ ਅਧਿਕਾਰੀ ਵੀ ਅੱਜ ਬੈਠ ਕੇ ਯੋਗਾਸਨ ਕਰਦੇ ਨਜ਼ਰ ਆ ਰਹੇ ਨੇ। ਔਰ ਇੱਕ ਮੈਂ ਕਹਾਂਗਾ ਇੱਕ ਹੋਰ ਥੋੜਾ ਜਿਹਾ ਤਸਵੀਰਾਂ ਨੂੰ ਜ਼ੂਮ ਕਰਕੇ ਦਿਖਾਇਆ ਜਾਏ ਔਰ ਕਿਰਿਆਵਾਂ, ਕਿਉਂਕਿ ਯੋਗਾਸਨ ਸ਼ੁਰੂ ਹੋ ਚੁੱਕੇ ਨੇ, ਇਸ ਕਰਕੇ ਵੱਖ-ਵੱਖ ਜਿਹੜੇ ਯੋਗ ਦੇ ਆਸਨ ਨੇ ਉਹ ਇੱਥੇ ਕਰਾਏ ਜਾ ਰਹੇ ਨੇ ਜੀ।
ਤੇ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਚੰਡੀਗੜ੍ਹ ਦੇ ਰੌਕ ਗਾਰਡਨ ਦੀਆਂ, ਜਿੱਥੇ ਕਿ ਤਮਾਮ ਰੀਹੈਬ ਸੈਂਟਰ ਦੇ ਬੱਚੇ ਉੱਥੇ ਪਹੁੰਚੇ ਹੋਏ ਨੇ ਤੇ ਯੋਗ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇੰਟਰਨੈਸ਼ਨਲ ਯੋਗਾ ਡੇ ਹੈ ਅੱਜ ਤੇ ਵੱਧ ਚੜ੍ਹ ਕੇ ਦੇਸ਼ ਤੇ ਦੁਨੀਆ 'ਚ ਮਨਾਇਆ ਜਾ ਰਿਹਾ ਹੈ।
कश्मीर में भी लोग योगा के लिए रुचि ले रहे हैं और परिस्थिति भी एकदम सामान्य हो गई, इसका एक उदाहरण है। Thank you.
ਤੇ ਤਮਾਮ ਤਸਵੀਰਾਂ, ਬੱਚਿਆਂ ਦੇ ਵੱਲੋਂ ਯੋਗਾ ਕੀਤਾ ਜਾ ਰਿਹਾ, ਵੱਖ-ਵੱਖ ਆਸਨ ਕੀਤੇ ਜਾ ਰਹੇ ਨੇ। 10ਵਾਂ ਇੰਟਰਨੈਸ਼ਨਲ ਯੋਗ ਦਿਹਾੜਾ ਹੈ। ਯੋਗ ਗੁਰੂ ਰਾਮਦੇਵ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਵੱਖ-ਵੱਖ ਆਸਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਕੁਝ ਹੀ ਦੇਰ 'ਚ ਪੀਐਮ ਨਰਿੰਦਰ ਮੋਦੀ ਵੀ ਸ਼ੇਰੇ ਕਸ਼ਮੀਰ ਇੰਟਰਨੈਸ਼ਨਲ ਕਨਵੈਨਸ਼ਨ ਸੈਂਟਰ ਉੱਥੇ ਪਹੁੰਚਣਗੇ ਤੇ ਡਲ ਝੀਲ ਦੇ ਨੇੜੇ ਉਹਨਾਂ ਦੇ ਵੱਲੋਂ ਯੋਗ ਕੀਤਾ ਜਾਏਗਾ।
पूरे देश में ही नहीं, दुनिया में योगा दिवस मनाया जा रहा है। मैं पूरे अंतर्राष्ट्रीय स्तर पर सभी देशों के योगा दिवस मनाने वालों के लिए मैं बधाई देता हूं। और हम सब जानते हैं कि योग कोई नई चीज़ नहीं है, ये हमारी ऋषि मुनियों की पुरानी पद्धति है। लेकिन हमारे योगाचार्य स्वामी रामदेव जी जैसे लोगों ने और ख़ासतौर से माननीय प्रधानमंत्री नरेंद्र मोदी जी ने अंतर्राष्ट्रीय स्तर पर इसको जिस तरह से प्रचारित करने का काम किया है और आज 10वां योगा दिवस हम मना रहे हैं, तब मैं कह सकता हूं कि जिस तरह से जागृति योगा के प्रति हुई है और आज लोग केवल 21 जून को ही योगा दिवस नहीं मनाते हैं, बल्कि अपने स्वास्थ्य को ठीक रखने के लिए।
साथियों, योगेश्वर Shri Krishna की कृपा हम सब पर बनी रहे। आप, आपका परिवार और समस्त भारतवासी सुखी और निरोग रहें, इसी कामना के साथ मैं यही अपनी बात समाप्त करता हूं। आप सबको बहुत बहुत धन्यवाद।
तो मथुरा से इसी तस्वीरें देख रहे थे जहां पर रक्षा मंत्री।
ਤੇ ਤਮਾਮ ਤਸਵੀਰਾਂ ਵੇਖਿਆ ਜਾ ਸਕਦਾ ਹੈ ਕਿ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਵੀ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਵੀ ਯੋਗ ਕੀਤਾ ਜਾਏਗਾ। ਤਮਾਮ ਤਸਵੀਰਾਂ ਯੋਗ ਗੁਰੂ ਰਾਮਦੇਵ ਦੀਆਂ। ਅੱਜ ਇੰਟਰਨੈਸ਼ਨਲ ਯੋਗਾ ਡੇ ਹੈ। Yoga for self and society ਇਸ ਵਾਰ ਦਾ ਥੀਮ ਹੈ। ਤਸਵੀਰਾਂ 'ਚ ਨਜ਼ਰ ਆ ਰਿਹਾ ਹੈ ਕਿ ਯੋਗੀ ਆਦਿੱਤਿਆਨਾਥ, ਜੋ ਯੂਪੀ ਦੇ ਸੀਐਮ ਨੇ, ਉਹ ਵੀ ਯੋਗਾ ਕਰਦੇ ਹੋਏ ਇੰਟਰਨੈਸ਼ਨਲ ਯੋਗਾ ਡੇ ਤੇ ਨਜ਼ਰ ਆ ਰਹੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਲਾਈਵ ਜੁੜੇ ਹੋਏ ਨੇ। ਓਵਰ ਟੂ you Umesh, ਕੀ ਕੁਝ ਤਸਵੀਰਾਂ?
ਬਿਲਕੁਲ, ਤੁਸੀਂ ਦੇਖ ਰਹੇ ਹੋ ਕਿ ਯੋਗ ਕਿਰਿਆਸਨ ਜਿਹੜੇ ਹੈਗੇ ਨੇ ਉਹ ਲਗਾਤਾਰ ਚੱਲ ਰਹੇ ਨੇ।
अब विपरीत दिशा में गर्दन घुमाएं।
ਕਾਫੀ ਲੋਕ ਇੱਥੇ ਕਿਉਂਕਿ ਸਵੇਰ ਤੋਂ ਹੀ ਜਮ੍ਹਾਂ ਨੇ, ਜਿੱਦਾਂ ਮੈਂ ਜ਼ਿਕਰ ਕਰ ਰਿਹਾ ਸੀਗਾ, ਔਰ ਲਗਾਤਾਰ ਯੋਗ ਦੀ ਜਿਹੜੀ ਕਿਰਿਆ ਨੇ ਉਹ ਤੁਸੀਂ ਦੇਖ ਸਕਦੇ ਹੋ, ਉਹ ਇੱਥੇ ਚੱਲਦੀ ਪਈਆਂ ਨੇ।
1, 2,
ਔਰ ਯੋਗ ਜਿਹੜਾ ਹੈ ਕਿ ਜਦੋਂ ਦਾ ਯੋਗ ਦਿਵਸ ਮਨਾਉਣ ਦਾ ਐਲਾਨ ਹੋਇਆ, ਉਸ ਤੋਂ ਬਾਅਦ ਪੂਰੇ ਦੇਸ਼ ਵਿੱਚ ਇਹ ਯੋਗ ਦਿਵਸ ਮਨਾਇਆ ਜਾਂਦਾ ਹੈ।
सामने देखें और विश्राम करें। अगला अभ्यास कटी चालन के अभ्यास हैं, स्कंध चालन के अभ्यास हैं।
ਔਰ ਇੱਕ ਖਾਸ ਬਾਤ ਇਹ ਕਿ ਹਰ ਆਮ ਬੰਦਾ ਹੁਣ ਯੋਗ ਨਾਲ ਕਨੈਕਟ ਹੈ, ਕਿਉਂਕਿ ਵਲੰਟੀਅਰਸ ਅਸੀਂ ਦੇਖਦੇ ਹਾਂ ਕਿ ਹਰ ਸਾਲ ਵਾਧਾ ਹੁੰਦਾ ਹੈ, ਚਾਹੇ ਸਕੂਲਾਂ ਵਿੱਚ ਹੋਏ, ਕਾਲਜ ਵਿੱਚ ਹੋਏ ਜਾਂ ਕੁਝ ਐਨਜੀਓਜ਼ ਹੋਣ, ਕੋਈ ਇੰਸਟੀਟਿਊਸ਼ਨ ਹੋਣ, ਕਿਤੇ ਨਾ ਕਿਤੇ ਹਰੇਕ ਬੰਦੇ ਨੂੰ ਯੋਗਾ ਨੇ ਕਨੈਕਟ ਕੀਤਾ ਹੈ ਯੋਗਾ ਦੇ ਜ਼ਰੀਏ।
दोनों पांव के बीच में 2 से 3 इंच का फासला बनाए रखें। श्वास को अंदर भरते हुए दोनों हाथों को साइड से सिर के ऊपर तक ले जाएं, हथेलियां बाहर की ओर रहेंगी।
ਕਿਉਂਕਿ ਮੈਨੂੰ ਯਾਦ ਹੈ ਜਦੋਂ ਕਰੋਨਾ ਦਾ ਦੌਰ ਸੀਗਾ ਤਾਂ ਪੀਜੀਆਈ ਵਿੱਚ ਵੀ ਜਿਹੜੇ ਕਰੋਨਾ ਦੇ ਪੇਸ਼ੈਂਟ ਸੀਗੇ ਉਹਨਾਂ ਨੂੰ ਵੀ ਯੋਗਾ ਕਰਾਇਆ ਜਾਂਦਾ ਸੀਗਾ। ਔਰ ਇਸ ਯੋਗਾ ਦਾ ਫਾਇਦਾ ਇਹ ਹੈ, ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਲੇਕਿਨ ਯੋਗਾ ਦਾ ਫਾਇਦਾ ਬਹੁਤ ਹੈ ਕਿ ਇੱਕ ਇਨਸਾਨ ਦੀ ਜਿਹੜੀ ਸਰੀਰ ਦੀ ਇੱਕ ਬਨਾਵਟ ਹੈ ਜਾਂ ਸਰੀਰ ਨੂੰ ਕਿਵੇਂ ਸਵਸਥ ਰੱਖਣਾ ਹੈ, ਕਿ ਸਿਰਫ ਦਵਾਈਆਂ ਦੇ ਸਹਾਰੇ ਨਹੀਂ, ਯੋਗ ਦੇ ਸਹਾਰੇ ਵੀ ਸਰੀਰ ਨੂੰ ਸਵਸਥ ਰੱਖਿਆ ਜਾਂਦਾ ਹੈ।
श्वास को बाहर छोड़ते हुए नीचे लाएं। एक बार फिर से ऊपर ले जाएं। 3,
ਮਾਨਸਿਕ ਸ਼ਾਂਤੀ ਜਿਹੜੀ ਹੈ, ਬਾਕੀ ਕਈ ਬਿਮਾਰੀਆਂ 'ਚ ਵੀ ਯੋਗਾ ਬੜਾ ਇੱਕ ਅਸਰਦਾਰ ਚੀਜ਼ ਹੈ।
नीचे 4,
ਤਾਂ ਕਿਤੇ ਨਾ ਕਿਤੇ ਐਂਜ਼ਾਈਟੀ ਦੀ ਆਪਾਂ ਗੱਲ ਕਰਦੇ ਨੇ ਕਿ ਯੋਗ ਬਹੁਤ ਇੰਪੋਰਟੈਂਟ ਹੈ ਐਂਜ਼ਾਈਟੀ 'ਚ।
सामने देखें, सामान्य रूप से श्वास लें।
ਲੋਕਾਂ ਨੂੰ ਐਂਜ਼ਾਈਟੀ ਹੁੰਦੀ ਹੈ ਤਾਂ ਯੋਗ ਜਿਹੜੇ ਕਰਦੇ ਆ ਉਹ ਐਂਜ਼ਾਈਟੀ ਤੋਂ ਪਾਰ ਪਾਉਂਦੇ ਨੇ, ਯਾਨੀ ਕਿ ਇਸ ਕਰਕੇ ਯੋਗਾ ਦਾ ਮਹੱਤਵ ਬਹੁਤ ਹੈ।
अगला अभ्यास स्कंध चक्र के अभ्यास हैं।
ਔਰ ਇੱਥੇ ਮੈਂ ਇਸ ਕਰਕੇ ਵੀ ਬਾਰ-ਬਾਰ ਜ਼ਿਕਰ ਕਰ ਰਿਹਾ ਕਿ ਸਿਰਫ ਯੋਗ ਡੇ ਦੇ ਉੱਤੇ ਆਉਣ ਵਾਲੇ ਲੋਕ ਨਹੀਂ, ਇਹ ਲੋਕ ਉਹ ਨੇ ਜਿਹੜੇ ਆਪਣੇ ਘਰਾਂ ਦੇ ਨਾਲ ਜਿਹੜੇ ਪਾਰਕ ਨੇ ਔਰ ਰੂਟੀਨ ਦੇ ਵਿੱਚ ਸਰਦੀ ਹੋਏ ਗਰਮੀ ਹੋਏ ਇਹਨਾਂ ਦਾ ਟਾਈਮ ਟੇਬਲ ਕਈ ਲੋਕਾਂ ਦਾ ਫਿਕਸ ਹੁੰਦਾ ਕਿ ਜਿਹੜੇ ਕਾਫੀ ਸਾਲਾਂ ਤੋਂ ਯੋਗ ਕਰ ਰਹੇ ਨੇ।
दोनों हाथों को साइड से ऊपर उठाकर कंधों के ऊपर रखें। सामने की ओर से दोनों कोहनियों को परस्पर मिलाते हुए दो चक्र पूरे करें।
ਕਈ ਐਨਜੀਓਜ਼ ਨੇ ਜਿਹੜੇ ਯੋਗ ਕਲੱਬ ਚਲਾ ਰਹੇ ਨੇ ਔਰ ਦਿਨੋਂ ਦਿਨ ਇਹਦੇ ਵਿੱਚ ਵਾਧਾ ਹੀ ਵਾਧਾ ਨਜ਼ਰ ਸਾਨੂੰ ਆਉਂਦਾ ਹੈ ਕਿ ਯੋਗ ਨੂੰ ਲੈ ਕੇ ਕਾਫੀ ਲੋਕ ਅਵੇਅਰ ਨੇ।
2, अब विपरीत दिशा में घुमाएं।
ਬੱਚੇ ਹੋਣ, ਤੁਸੀਂ ਤਸਵੀਰਾਂ ਦੇਖੋ, ਬਜ਼ੁਰਗ ਹੋਣ, ਜਵਾਨ ਹੋਣ, ਹਰ ਇੱਕ ਸਮਾਜ ਦਾ ਵਰਗ ਯੋਗਾ ਨਾਲ ਜੁੜਿਆ ਹੋਇਆ ਹੈ।
1, 2,
ਔਰ ਖਾਸ ਕਰ ਯੁਵਾ ਪੀੜ੍ਹੀ ਦਾ ਯੋਗ ਨਾਲ ਜੁੜਨਾ ਵੀ ਕਾਫੀ ਅਹਿਮ ਮਾਨਿਆ ਜਾ ਰਿਹਾ, ਮੰਨਿਆ ਜਾਂਦਾ ਹੈ, ਕਿਉਂਕਿ ਜਿਹੜੇ ਜਿੱਦਾਂ ਮੈਂ ਤਸਵੀਰਾਂ ਆਪਾਂ ਦਿਖਾ ਰਹੇ ਸੀਗੇ ਕਿ ਚਾਹੇ ਉਹ ਸਕੂਲ ਦੇ ਸਟੂਡੈਂਟਸ ਹੋਣ, ਕਾਲਜ ਦੇ ਸਟੂਡੈਂਟਸ ਹੋਣ, ਕਿਸੇ ਐਨਜੀਓ ਨਾਲ ਜੁੜੇ ਹੋਣ ਜਾਂ ਆਪਣੇ ਰੂਟੀਨ 'ਚ ਆਪਣੀ ਫੈਮਿਲੀ ਨਾਲ ਕਰਦੇ ਹੋਣ, ਤਾਂ ਤਸਵੀਰਾਂ ਬਹੁਤ ਅਹਿਮ ਨੇ, ਤਸਵੀਰਾਂ ਬਹੁਤ ਖਾਸ ਨੇ।
सामने देखें और सम स्थिति में विश्राम करें। अगला अभ्यास कटी चालन का अभ्यास है। दोनों पांव के बीच में कंधों के बराबर फासला बनाएं।
ਔਰ ਇਸ ਕਰਕੇ ਯੋਗਾ ਦਿਵਸ 10ਵਾਂ international yoga day ਹੈ ਔਰ ਖਾਸ ਕਰ ਭਾਰਤ ਨੇ ਇੱਕ ਮੈਸੇਜ ਦਿੱਤਾ ਪੂਰੇ ਵਰਲਡ ਨੂੰ, ਪੂਰੇ ਦੁਨੀਆ ਨੂੰ ਕਿ ਜਿਹੜਾ ਯੋਗ ਭਾਰਤ ਤੋਂ ਹੀ ਗਿਆ, ਹੁਣ ਦੁਨੀਆ ਭਰ ਵਿੱਚ ਫੈਲਿਆ ਹੋਇਆ ਹੈ। ਤੁਸੀਂ ਦੇਖੋ ਕਿ ਕਈਆਂ ਦੀ ਜਿਹੜੀ ਰੋਜੀ ਰੋਟੀ ਨੇ ਉਹ ਯੋਗ ਟੀਚਰ ਬਣ ਗਏ ਨੇ, ਯੋ ਕੋਰਸਿਸ ਹੋਣ ਲੱਗੇ ਨੇ ਯੋਗਾ ਦੇ ਬਕਾਇਦਾ। ਹੁਣ ਸੀਟਾਂ ਰਿਜ਼ਰਵ ਹੁੰਦੀਆਂ ਨੇ ਔਰ ਸਕੂਲਾਂ, ਕਾਲਜਾਂ 'ਚ, ਫਿਜ਼ੀਕਲ ਐਜੂਕੇਸ਼ਨ 'ਚ, ਇੰਸਟੀਚਿਊਟਾਂ 'ਚ, ਯੂਨੀਵਰਸਿਟੀਆਂ 'ਚ ਯੋਗ ਟੀਚਰਸ ਨੇ। ਯੋਗ ਸਪੋਰਟਸ ਦੇ ਰੂਪ ਵਿੱਚ ਵੀ ਹੁਣ ਕਾਫੀ ਅੱਗੇ ਵਧ ਗਿਆ ਹੈ ਔਰ ਤਸਵੀਰਾਂ ਤੁਸੀਂ ਦੇਖਦੇ ਰਹੋ ਕਿ ਕਾਫੀ ਅਹਿਮ ਤਸਵੀਰਾਂ ਨੇ। ਯੋਗਾਸਨ ਚੱਲ ਰਹੇ ਪਏ ਨੇ, ਕਿਰਿਆ ਚੱਲ ਰਹੀ ਪਈਆਂ ਨੇ। ਤਸਵੀਰਾਂ ਆਪਣੇ ਆਪ ਵਿੱਚ ਕਾਫੀ ਅਹਿਮ ਨੇ ਜੀ। Over to you sir.
ਤੇ ਤਮਾਮ ਤਸਵੀਰਾਂ ਨੇ, ਵੱਖ-ਵੱਖ ਥਾਵਾਂ ਤੇ ਇੰਟਰਨੈਸ਼ਨਲ ਯੋਗਾ ਡੇ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। 10th international yoga day ਹੈ। ਮੇਰੇ ਸਹਿਯੋਗੀ ਲਾਈਵ ਉਮੇਸ਼ ਸ਼ਰਮਾ ਚੰਡੀਗੜ੍ਹ ਦੇ ਰੌਕ ਗਾਰਡਨ ਦੀ ਤਸਵੀਰਾਂ ਦਿਖਾ ਰਹੇ ਨੇ, ਜਿੱਥੇ ਕਿ ਰੀਹੈਬ ਸੈਂਟਰ ਦੇ ਤਮਾਮ ਬੱਚੇ ਉੱਥੇ ਮੌਜੂਦ ਨੇ ਤੇ ਉਹਨਾਂ ਦੇ ਵੱਲੋਂ ਯੋਗਾ ਕੀਤਾ ਜਾ ਰਿਹਾ ਹੈ ਇੰਟਰਨੈਸ਼ਨਲ ਯੋਗਾ ਡੇ ਤੇ। ਤਮਾਮ ਜੋ ਮੰਤਰੀ ਨੇ ਕੇਂਦਰ ਦੇ, ਉਹ ਵੀ ਯੋਗਾ ਕਰਦੇ ਹੋਏ ਵਿਖਾਈ ਦੇ ਰਹੇ ਨੇ। ਕਿਰਨ ਰਿਜੀਜੂ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਦੇ ਵੱਲੋਂ ਵੀ ਯੋਗਾ ਕੀਤਾ ਗਿਆ ਤੇ ਕੁਝ ਹੀ ਦੇਰ 'ਚ ਪੀਐਮ ਨਰਿੰਦਰ ਮੋਦੀ, ਜੋ ਕਿ ਆਲਰੇਡੀ ਕਸ਼ਮੀਰ ਪਹੁੰਚੇ ਹੋਏ ਨੇ, ਕੱਲ ਹੀ ਪਹੁੰਚੇ ਸੀਗੇ ਤੇ ਤਮਾਮ ਪ੍ਰੋਜੈਕਟਸ ਦਾ ਉਦਘਾਟਨ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਕੁਝ ਹੀ ਦੇਰ 'ਚ ਉਹਨਾਂ ਦੇ ਵੱਲੋਂ ਵੀ ਯੋਗ ਕੀਤਾ ਜਾਏਗਾ। 10ਵਾਂ ਇੰਟਰਨੈਸ਼ਨਲ ਯੋਗਾ ਡੇ ਹੈ। "Yoga for Self and Society" ਇਸ ਵਾਰ ਦਾ ਥੀਮ ਹੈ। ਸ਼ੇਰ ਕਸ਼ਮੀਰ ਇੰਟਰਨੈਸ਼ਨਲ ਕਨਵੈਨਸ਼ਨ ਸੈਂਟਰ 'ਚ ਉਹ ਯੋਗਾ ਕਰਨਗੇ। ਬਾਰਿਸ਼ ਪੈ ਗਈ ਹੈ, ਇਸ ਕਰਕੇ ਜੋ ਪ੍ਰੋਗਰਾਮ ਹੈ ਪੀਐਮ ਨਰਿੰਦਰ ਮੋਦੀ ਦਾ ਕੁਝ ਦੇਰ ਦੇ ਲਈ ਡਿਲੇ ਹੋ ਗਿਆ ਹੈ। ਇਸ ਵਿਚਾਲੇ ਪੀਐਮ ਨਰਿੰਦਰ ਮੋਦੀ ਜਦੋਂ ਯੋਗਾ ਕਰਨਗੇ ਤੇ ਉਹਨਾਂ ਦੇ ਨਾਲ ਇਸ ਪ੍ਰੋਗਰਾਮ 7000 ਲੋਕ ਸ਼ਾਮਲ ਹੋਣਗੇ ਤਕਰੀਬਨ ਤੇ ਯੋਗਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। 10 ਸਾਲ ਦੇ ਪਹਿਲਾਂ ਹੀ 2014 ਚ ਸੰਯੁਕਤ ਰਾਸ਼ਟਰ ਯਾਨੀ ਕਿ ਯੂਐਨ ਦੇ ਵੱਲੋਂ 21 ਜੂਨ ਨੂੰ, ਯਾਨੀ ਕਿ ਅੱਜ ਦਾ ਦਿਨ, ਇੰਟਰਨੈਸ਼ਨਲ ਯੋਗ ਦਿਵਸ ਮਨਾਉਣ ਦੇ ਤੌਰ ਤੇ ਐਲਾਨ ਕੀਤਾ ਗਿਆ ਸੀਗਾ। ਤਦ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਥੀਮਸ ਦੇ ਤਹਿਤ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਜਾਂਦਾ ਹੈ। 2024 ਯਾਨੀ ਇਸ ਵਾਰ ਦਾ ਜੋ ਥੀਮ ਹੈ, ਉਹ ਹੈ "Yoga for Self and Society"। ਤੇ ਪੀਐਮ ਨਰਿੰਦਰ ਮੋਦੀ 2 ਦਿਨਾਂ ਦੇ ਕਸ਼ਮੀਰ ਦੌਰੇ ਤੇ, ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਯੋਗ ਕਰਦੇ ਹੋਏ ਵਿਖਾਈ ਦੇ ਰਹੇ ਨੇ। ਕਿਰਨ ਰਿਜੀਜੂ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ ਤੇ ਤਮਾਮ ਤਸਵੀਰਾਂ ਜੋ ਕਿ ਕੇਂਦਰ ਦੇ ਮੰਤਰੀ ਨੇ, ਉਹਨਾਂ ਦੇ ਵੱਲੋਂ ਵੱਧ ਚੜ੍ਹ ਕੇ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਜਾ ਰਿਹਾ ਹੈ। ਯੋਗਾ ਜੇ ਅਸੀਂ ਗੱਲ ਕਰੀਏ ਤੇ ਅੱਜਕੱਲ ਦੀ ਸਟ੍ਰੈਸਫੁਲ ਜੋ ਲਾਈਫ ਹੈ, ਉਸ ਤੋਂ ਕਿਤੇ ਨਾ ਕਿਤੇ ਨਿਜਾਤ ਦਿੰਦਾ ਹੈ, ਮੈਂਟਲੀ ਤੇ ਫਿਜ਼ੀਕਲੀ ਤੁਹਾਨੂੰ ਫਿਟ ਰੱਖਦਾ ਹੈ ਤੇ ਤਮਾਮ ਜੋ ਅੱਜਕੱਲ ਯੰਗਸਟਰਸ ਨੇ, ਉਹ ਵੀ ਵੱਧ ਤੋਂ ਵੱਧ ਯੋਗਾ ਨਾਲ ਜੁੜ ਰਹੇ ਨੇ, ਯੋਗਾ ਨਾਲ ਕਨੈਕਟ ਹੋ ਰਹੇ ਨੇ, ਕਿਉਂਕਿ ਵੱਖ-ਵੱਖ ਤਰੀਕੇ ਦੇ ਆਸਨ ਯੋਗਾ 'ਚ ਕਰਵਾਏ ਜਾਂਦੇ ਨੇ। ਬਿਮਾਰੀਆਂ ਜਿਸ ਨਾਲ ਦੂਰ ਹੁੰਦਾ ਹੈ, ਤੁਸੀਂ ਮੈਂਟਲੀ ਫਿਟ ਰਹਿੰਦੇ ਹੋ, ਤੁਸੀਂ ਫਿਜ਼ੀਕਲੀ ਫਿਟ ਰਹਿੰਦੇ ਹੋ। ਤੇ ਇਸ ਦੇ ਵਿਚਾਲੇ ਤਮਾਮ ਜੋ ਹੈ ਅੱਜ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਜਾ ਰਿਹਾ ਹੈ, ਕਿਉਂਕਿ ਵੱਧ ਤੋਂ ਵੱਧ ਚੜ੍ਹ ਕੇ ਯੋਗਾ ਡੇ ਬਾਰੇ ਲੋਕਾਂ ਨੂੰ ਪਤਾ ਚੱਲ ਸਕੇ, ਆਪਣੇ ਆਪ ਨੂੰ ਫਿਜ਼ੀਕਲੀ, ਸਰੀਰਕ ਤੌਰ ਤੇ, ਮੈਂਟਲੀ ਤੇ ਮਾਨਸਿਕ ਤੌਰ ਤੇ ਕਿਵੇਂ ਤੰਦਰੁਸਤ ਰੱਖਿਆ ਜਾ ਸਕੇ। ਵੱਖ-ਵੱਖ ਆਸਨ ਵੱਖ-ਵੱਖ ਬਿਮਾਰੀਆਂ ਲਈ ਵੀ ਯੋਗਾ 'ਚ ਹੁੰਦੇ ਨੇ, ਤਾਂ ਕਿ ਆਪਣੇ ਆਪ ਨੂੰ ਫਿਜ਼ੀਕਲੀ ਫਿਟ ਕਿਵੇਂ ਰੱਖਿਆ ਜਾ ਸਕੇ। ਤੇ ਤਮਾਮ ਤਸਵੀਰਾਂ ਅੱਜ ਵੱਧ ਚੜ੍ਹ ਕੇ international yoga day ਹੈ ਉਹ ਮਨਾਇਆ ਜਾ ਰਿਹਾ ਤੇ ਪੀਐਮ ਨਰਿੰਦਰ ਮੋਦੀ ਦੀ ਤੀਜੀ ਸਰਕਾਰ ਹੈ, ਪਰ ਤੀਜੀ ਸਰਕਾਰ ਉਹਨਾਂ ਦੀ ਬਣੀ ਹੈ ਤੇ ਉਸ ਤੋਂ ਬਾਅਦ ਪਹਿਲਾ ਅਸੀਂ ਕਹਿ ਸਕਦੇ ਹਾਂ ਕਿ ਪੀਐਮ ਨਰਿੰਦਰ ਮੋਦੀ ਦਾ ਕਸ਼ਮੀਰ ਦਾ ਦੌਰਾ ਹੈ। ਕੱਲ ਪਹੁੰਚੇ ਸੀ ਤੇ ਕੱਲ ਉਹਨਾਂ ਦੇ ਵੱਲੋਂ ਵੱਖ-ਵੱਖ ਪ੍ਰੋਜੈਕਟਸ ਦਾ ਉਦਘਾਟਨ ਕੀਤਾ ਗਿਆ ਸੀ। ਅੱਜ ਜੋ ਡਲ ਲੇਕ ਹੈ ਮਸ਼ਹੂਰ, ਉਸ ਦੇ ਕੰਢੇ ਤੇ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਯੋਗ ਜੋ ਹੈ ਉਹ ਕੀਤਾ ਜਾਏਗਾ। ਤੇ ਵੱਖ-ਵੱਖ ਤਸਵੀਰਾਂ ਵੱਖ-ਵੱਖ ਥਾਵਾਂ ਤੋਂ ਕਿ ਕਿਸ ਤਰੀਕੇ ਦੇ ਨਾਲ ਇੰਟਰਨੈਸ਼ਨਲ ਜੋ ਯੋਗਾ ਡੇ ਹੈ ਉਹ ਮਨਾਇਆ ਜਾ ਰਿਹਾ ਹੈ। ਤੇ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਯੋਗ ਕਰਦੇ ਹੋਏ ਵਿਖਾਈ ਦੇ ਰਹੇ ਨੇ। ਕਿਰਨ ਰਿਜੀਜੂ ਤੇ ਤਮਾਮ ਜੋ ਕੇਂਦਰ ਦੇ ਮੰਤਰੀ ਨੇ ਵੱਧ ਚੜ੍ਹ ਕੇ ਉਹਨਾਂ ਦੇ ਵੱਲੋਂ international yoga day ਹੈ ਉਹ ਜੋ ਮਨਾਇਆ ਜਾ ਰਿਹਾ ਹੈ। ਤੇ ਯੋਗਾ ਰਾਹੀਂ ਫਿਟ ਰਹਿਣ ਦਾ ਸੰਦੇਸ਼ ਦੇ ਰਹੇ ਨੇ ਕੇਂਦਰ ਦੇ ਤਮਾਮ ਮੰਤਰੀ ਵੱਧ ਚੜ੍ਹ ਕੇ, ਆਮ ਲੋਕ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਯੰਗ ਜਨਰੇਸ਼ਨ ਹੋਏ, ਚਾਹੇ ਮਹਿਲਾਵਾਂ ਹੋਣ, ਚਾਹੇ ਪੁਰਸ਼ ਹੋਣ, ਵੱਧ ਚੜ੍ਹ ਕੇ ਇੰਟਰਨੈਸ਼ਨਲ ਯੋਗਾ ਡੇ 'ਚ ਉਹਨਾਂ ਦੇ ਵੱਲੋਂ ਹਿੱਸਾ ਲਿਆ ਜਾ ਰਿਹਾ ਹੈ ਤੇ international yoga day ਮਨਾਇਆ ਜਾ ਰਿਹਾ ਹੈ। ਇਸ ਵਾਰ ਦਾ ਥੀਮ ਹੈ Yoga for Self and Society। ਤੇ ਭਾਰਤੀ ਫੌਜ ਵੀ ਮਨਾ ਰਹੀ ਹੈ ਕੌਮਾਂਤਰੀ ਯੋਗ ਦਿਹਾੜਾ। ਜੰਮੂ ਕਸ਼ਮੀਰ ਦੇ ਅਖਨੂਰ 'ਚ ਭਾਰਤੀ ਜਵਾਨਾਂ ਨੇ ਯੋਗ ਕੀਤਾ। ਦਿੱਲੀ 'ਚ ਭਾਰਤੀ ਜਲ ਸੈਨਾ ਦੇ ਮੁਖੀ ਐਡਮਿਰਲ ਦਿਨੇਸ਼ ਤੇ ਤ੍ਰਿਪਾਠੀ ਨੇ ਵੀ ਯੋਗ ਦਾ ਮੰਤਰ ਦਿੱਤਾ ਤੇ ਜੋ ਸੈਨਾ ਦੇ ਜਵਾਨ ਨੇ ਉਹਨਾਂ ਦੇ ਵੱਲੋਂ ਵੀ ਯੋਗਾ ਡੇ ਮਨਾਇਆ ਜਾ ਰਿਹਾ ਹੈ। ਦੇਖਿਆ ਜਾ ਸਕਦਾ ਹੈ ਕਿ ਤਮਾਮ ਤਸਵੀਰਾਂ ਕਾਫੀ ਦਿਲਚਸਪ ਤਸਵੀਰਾਂ ਨੇ ਤੇ ਜੋ ਸੈਨਾ ਦੇ ਜੋ ਡੌਗਸ ਹੁੰਦੇ ਨੇ, ਸਨਿਫਰ ਡੌਗਸ ਹੁੰਦੇ ਨੇ, ਉਹਨਾਂ ਦੇ ਵੱਲੋਂ ਵੀ ਯੋਗਾ ਡੇ ਇੰਟਰਨੈਸ਼ਨਲ ਮਨਾਇਆ ਜਾ ਰਿਹਾ ਹੈ, ਯੋਗ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਤਮਾਮ ਤਸਵੀਰਾਂ ਦੇਸ਼ ਦੇ ਜਵਾਨ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਇੰਟਰਨੈਸ਼ਨਲ ਯੋਗਾ ਡੇ ਉਹਨਾਂ ਦੇ ਵੱਲੋਂ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਤੇ ਤਮਾਮ ਤਸਵੀਰਾਂ, ਦਿਲਚਸਪ ਤਸਵੀਰਾਂ, ਜੋ ਡੌਗਸ ਨੇ ਸੈਨਾ ਦੇ ਜੋ ਨਾਲ ਨਾਲ ਰਹਿੰਦੇ ਨੇ, ਸਨਿਫਰ ਡੌਗਸ ਜਿਹਨਾਂ ਨੂੰ ਕਿਹਾ ਜਾਂਦਾ ਹੈ, ਤੇ ਉਹ ਵੀ ਇੰਟਰਨੈਸ਼ਨਲ ਯੋਗਾ ਡੇ ਮਨਾ ਰਹੇ ਨੇ। ਵੱਖ-ਵੱਖ ਯੋਗ ਉਹਨਾਂ ਦੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਤੇ ਭਾਰਤੀ ਫੌਜ ਵੀ ਇੰਟਰਨੈਸ਼ਨਲ ਯੋਗ ਦਿਹਾੜਾ ਮਨਾ ਰਹੀ ਹੈ। ਜੰਮੂ ਕਸ਼ਮੀਰ ਦੇ ਅਖਨੂਰ ਦੀਆਂ ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਭਾਰਤੀ ਜਵਾਨਾਂ 'ਚ ਖਾਸਾ ਉਤਸ਼ਾਹ ਹੈ ਤੇ ਵੱਖ-ਵੱਖ ਯੋਗ ਕਰਦੇ ਹੋਏ, ਵੱਖ-ਵੱਖ ਆਸਨ ਕਰਦੇ ਹੋਏ ਤਮਾਮ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਭਾਰਤੀ ਜੋ ਨੇਵੀ ਹੈ, ਇੰਡੀਅਨ ਨੇਵੀ, ਉਸ ਦੇ ਵੱਲੋਂ ਵੀ ਯੋਗ ਮਨਾਇਆ ਜਾ ਰਿਹਾ ਹੈ। ਦੇਖਿਆ ਜਾ ਸਕਦਾ ਹੈ ਕਿ ਸ਼ਿਪ ਦੇ ਉੱਪਰ ਹੀ, ਕਰੂਜ਼ ਦੇ ਉੱਪਰ ਹੀ ਮੈਟਸ ਵਿਛਾ ਕੇ ਯੋਗਾ ਕਰਦੇ ਹੋਏ ਤਮਾਮ ਜੋ ਇੰਡੀਅਨ ਨੇਵੀ ਦੇ ਜਵਾਨ ਨੇ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਦਿੱਲੀ 'ਚ ਵੀ ਭਾਰਤੀ ਜਲ ਸੈਨਾ ਦੇ ਮੁਖੀ ਐਡਮਿਰਲ ਦਿਨੇਸ਼ ਤੇ ਤ੍ਰਿਪਾਠੀ ਨੇ ਯੋਗ ਦਾ ਮੰਤਰ ਦਿੱਤਾ।
ਤਸਵੀਰਾਂ 'ਚ ਤੁਸੀਂ ਵੇਖ ਪਾ ਰਹੇ ਹੋ ਕਿ ਤਮਾਮ ਜੋ ਡੌਗਸ ਸੁਰੱਖਿਆ ਮੁਲਾਜ਼ਮਾਂ ਦੇ ਕੋਲ ਹੁੰਦੇ ਨੇ, ਸਿਕਿਉਰਿਟੀ ਫੋਰਸਸ 'ਚ ਹੁੰਦੇ ਨੇ, ਜਿਹਨਾਂ ਨੂੰ ਸਨਿਫਰ ਡੌਗਸ ਅਸੀਂ ਕਹਿੰਦੇ ਨੇ, ਤੇ ਤਮਾਮ ਉਹ ਵੀ ਉਹਨਾਂ ਦੇ ਵੱਲੋਂ ਵੀ ਜੋ ਯੋਗ ਕੀਤਾ ਜਾ ਰਿਹਾ ਹੈ। ਹਾਲਾਂਕਿ ਜੋ ਸੈਨਾ ਦੇ ਜਵਾਨ ਨੇ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹੋਏ ਤਸਵੀਰਾਂ 'ਚ ਵਿਖਾਈ ਦੇ ਰਹੇ ਨੇ ਤੇ ਜੋ ਡੌਗਸ ਨੇ ਹੂਬਹੂ ਸੇਮ ਇਮੀਟੇਟ ਕਰ ਰਹੇ ਨੇ, ਉਹਨਾਂ ਨੂੰ ਕਾਪੀ ਕਰ ਰਹੇ ਨੇ ਤੇ ਯੋਗ ਕਰਨ ਦੀ ਕੋਸ਼ਿਸ਼ ਵੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ। ਤੇ ਅੱਜ 10ਵਾਂ ਇੰਟਰਨੈਸ਼ਨਲ ਯੋਗ ਦਿਹਾੜਾ ਹੈ। Yoga for Self and Society ਇਸ ਵਾਰ ਦਾ ਥੀਮ ਹੈ ਤੇ ਵੱਧ ਚੜ੍ਹ ਕੇ ਵੱਖ-ਵੱਖ ਤਬਕਿਆਂ ਦੇ ਵੱਲੋਂ ਆ ਇੰਟਰਨੈਸ਼ਨਲ ਯੋਗ ਦਿਹਾੜਾ ਮਨਾਇਆ ਜਾ ਰਿਹਾ, ਚਾਹੇ ਉਹ ਆਰਮੀ ਦੇ ਜਵਾਨ ਹੋਣ, ਚਾਹੇ ਉਹ ਇੰਡੀਅਨ ਨੇਵੀ ਦੇ ਜਵਾਨ ਹੋਣ, ਵੱਖ-ਵੱਖ ਤਰੀਕੇ ਨਾਲ ਟਾਈਮ ਕੱਢ ਕੇ ਤੇ international yoga day ਸੈਲੀਬ੍ਰੇਟ ਕੀਤਾ ਜਾ ਰਿਹਾ ਹੈ।
संदेश पूरा विश्व में दिया है, पूरा यूनिवर्स में, तो उनका जो है ये योग, उनकी वजह से हम लोगों को ये योग मिला है। तो हम ये योगा करते हुए बड़ा अच्छा लगा, बहुत सारे लोग आज भाग लिया है। आज अंतर्राष्ट्रीय योग दिवस है, इसमें भाग लेकर बड़ा अच्छा लगा। एंड then मैं चाहूंगी कि सारे जितने भी जनता है, सब लोग योग एटलीस्ट आधा घंटे के लिए रोज करें ताकि निरोगी रहें सब। धन्यवाद।
आप कान्हा की नगरी में आए, योगी राज भगवान श्री कृष्ण की नगरी में आए, योग किया, क्या संदेश देना चाहेंगे, क्या कुछ कहेंगे?
देखिए, भगवान तो हमारे योगी थे ही, योगी राज थे, और आज उन्होंने मथुरा में हमें योग करने बुलाया है। उनका आशीर्वाद रहेगा हमारे ऊपर। एक ऐसी हमारी प्राचीनतम ये विधा जिसके कारण आज हम योग दिवस के रूप में इसे मना रहे हैं। आदरणीय प्रधानमंत्री जी को हम बहुत बहुत बधाई और शुभकामनाएं भी देते हैं, उनका धन्यवाद करते हैं, आभार व्यक्त करते हैं कि महिलाओं में भी एक जागृति पैदा की उन्होंने, और योग के प्रति जो मैंने अभी समर्पण देखा महिलाओं का, वो वाकई उनके जीवन को स्वस्थ रखेगा, उनके परिवार को स्वस्थ रखेगा। और वो बहनें जब अपने बच्चों को भी योग सिखाएंगी तो ये योग जो एक हमारा प्राचीन एक कला है, इसको हम निरंतर चलाए रखेंगे। इसके लिए प्रधानमंत्री जी का भी बहुत बहुत आभार।
ਤੇ ਵੱਖ-ਵੱਖ ਤਰੀਕੇ ਨਾਲ ਯੋਗ ਮਨਾਇਆ ਜਾ ਰਿਹਾ ਹੈ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਆ ਜੰਗੀ ਜਹਾਜ਼ INS Vikram Aditya ਦੀਆਂ ਤਸਵੀਰਾਂ, ਜਿੱਥੇ ਕਿ ਇੰਡੀਅਨ ਨੇਵੀ ਦੇ ਵੱਲੋਂ ਯੋਗਾ ਕੀਤਾ ਜਾ ਰਿਹਾ ਹੈ। ਤਮਾਮ ਤਸਵੀਰਾਂ ਇੰਡੀਅਨ ਆਰਮੀ ਦੇ ਜਵਾਨਾਂ ਦੀਆਂ, ਡੌਗਸ ਦੀਆਂ, ਜਿਨ੍ਹਾਂ ਦੇ ਵੱਲੋਂ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਸੁਰੱਖਿਆ ਜਵਾਨਾਂ ਦੇ ਵੱਲੋਂ, ਤੇ ਡੌਗਸ ਵੀ ਜੋ ਸਨਿਫਰ ਡੌਗਸ ਨੇ, ਉਹਨਾਂ ਦੇ ਵੱਲੋਂ ਵੀ ਯੋਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੁਣ ਹੀ ਹੇਮਾ ਮਾਲਿਨੀ ਜੋ ਸੈਲੀਬ੍ਰਿਟੀ ਨੇ, ਐਮਪੀ ਵੀ ਨੇ ਮਥੁਰਾ ਤੋਂ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ international yoga day 'ਚ ਹਿੱਸਾ ਲੈ ਕੇ, ਪਾਰਟਿਸਿਪੇਟ ਕਰਕੇ ਉਹਨਾਂ ਨੂੰ ਕਾਫੀ ਚੰਗਾ ਲੱਗ ਰਿਹਾ ਹੈ ਤੇ ਅਪੀਲ ਉਹਨਾਂ ਦੇ ਵੱਲੋਂ ਲੋਕਾਂ ਨੂੰ ਕੀਤੀ ਗਈ ਹੈ ਕਿ ਆਪਣੇ ਜੋ ਰੋਜ਼ਮਰਰਾ ਦੀ ਜ਼ਿੰਦਗੀ ਹੈ, ਜੋ ਰੋਜ਼ਮਰਰਾ ਦੀ ਰੂਟੀਨ ਹੈ, ਐਟਲੀਸਟ ਅੱਧਾ ਘੰਟਾ ਉਸ ਚੋਂ ਕੱਢਿਆ ਜਾਏ ਤੇ ਯੋਗਾ ਨੂੰ ਦਿੱਤਾ ਜਾਏ ਤਾਂ ਕਿ ਨਿਰੋਗ ਜੋ ਹੈ ਉਹ ਰਿਹਾ ਜਾ ਸਕੇ। ਤੇ ਵੱਖ-ਵੱਖ ਤਸਵੀਰਾਂ ਤਮਾਮ ਦੇਸ਼ ਤੋਂ ਸਾਹਮਣੇ ਆ ਰਹੀਆਂ ਨੇ, ਚਾਹੇ ਉਹ ਦੇਸ਼ ਦੇ ਜਵਾਨ ਹੋਣ, ਚਾਹੇ ਉਹ ਮਹਿਲਾਵਾਂ ਹੋਣ, ਤੇ ਉਹਨਾਂ ਦੇ ਵੱਲੋਂ ਯੋਗਾ ਕੀਤਾ ਜਾ ਰਿਹਾ ਹੈ।
Doing International Day of Yoga from Jammu and Kashmir, from Srinagar, itself is a very powerful message. So that is how I look at things, and we must not only do yoga on the 21st June, but we must do as and when possible every day. So that is the very universal message for everyone.
लेकिन सर, आपको देखकर लगा जो आप रोज योगा करते हैं, घंटों तक, घंटा आपने एक घंटा योगा किया और सभी स्टेप आपके बहुत कंट्रोल थे।
हाँ हाँ, किए, इसमें कुछ कुछ उन्होंने नहीं किया, शॉर्टकट में किए हैं, लेकिन बाकी दो तीन और है, थोड़ा टफ है, वो भी मैं कर लेता हूँ। कुछ उन्होंने स्किप किया क्योंकि हमारे जो योगी होते हैं वो तो हर चीज़ करते हैं, बाकी हमारे जो आम लोग हैं, स्टाफ है, पूरे प्रोफेशनल तरीके से नहीं कर सकते। तो योग करते समय इंस्ट्रक्टर बताते हैं कि जितना आपका लिमिट है, बॉडी जितना सपोर्ट करते हैं उतना तक ही आप करना चाहिए। जबरदस्ती मोड़ने का जरूरत नहीं है, जबरदस्ती लिमिट पार करने का जरूरत नहीं है। हर एक व्यक्ति का अपना शारीरिक क्षमता अलग होते हैं और जो हमेशा प्रैक्टिस करते हैं योगा वो तो बहुत ही अलग डिग्री तक जा सकते हैं। तो मैं बचपन में एक बार सोवियत संघ गए थे 1987 में, हमारे साथ बाल मुकुंद थे। आजकल मैंने मिला उसको बाद में, मैं जब आयुष मंत्री थे तब भी मिला। उनका तो फिर शरीर पूरा 360 तक भी मोड़ते हैं। तो वो अपना अपना क्षमता से होते हैं, लेकिन सबने अपने हिसाब से जितना भी करना चाहिए वही किया और उसका लाभ उतना ही मिलता है।
सर, आपके स्ट्रेस बस्टर में भी योगा बहुत काम आता है क्योंकि पूरे दिन काम करते
हर चीज के लिए, स्ट्रेस बस्टर ही नहीं बल्कि हर चीज के लिए मैं कहता हूँ आपका सोचने का क्षमता, काम करने का क्षमता, आपका सहन करने का आपका जो क्षमता है, हर एक चीज को एक एलास्टिसिटी के दृष्टि से बहुत एक्सपांड हो जाता है, आपका कैपेसिटी बढ़ जाता है। इसलिए ये बॉडी माइंड सोल का मिलन है योग। तो इसको एक सिंपल एक्सरसाइज के हिसाब से हम नहीं देखते हैं, ये बहुत ही एक ऐसा चीज है जिससे कंप्लीट ह्यूमन बीइंग बनाते हैं।
हैं। पॉजिटिव हार्मोन्स को बढ़ाते हैं।
बिल्कुल, हाँ जी जी।
Thank you sir.
ਕਿਰਨ ਰਿਜੀਜੂ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਅੱਜ international yoga day ਹੈ, ਆਹੀ ਨਹੀਂ ਹੈ ਕਿ ਅੱਜ ਹੀ ਯੋਗ ਕੀਤਾ ਜਾਏ, ਬਲਕਿ ਜੋ ਯੋਗ ਹੈ ਹਰ ਰੋਜ਼ ਇਸ ਨੂੰ ਆਪਣਾ ਰੂਟੀਨ ਜੋ ਹੈ ਉਹ ਬਣਾਉਣਾ ਚਾਹੀਦਾ ਹੈ।